ਹਾਂ, ਠੀਕ ਹੈ, ਇਹਨਾਂ ਨੂੰ ਲੈ ਜਾਓ।
ਉਹ ਖੜੀ ਸਾਹਮਣੇ, ਉੱਥੇ ਲੈ ਜਾਓ, ਇੱਧਰ ਉਹ ਤੇ ਲੈ ਜਾਓ ਗੱਡੀ 'ਚ। ਮੈਂ ਇੱਕ ਜੇ ਰੱਖ ਲਓ ਸਾਰੇ। ਤੇ ਮੋਟਰ ਸਾਈਕਲ ਗੱਡੀ ਤੇ ਚੱਲਦੇ ਬੰਦੇ।
ਕਰਦਾ ਨਹੀਂ ਕਰਦਾ।
ਚਲ ਕਰ ਲਾਂਗੇ ਦੱਸਾਂ ਕੀ ਆਪਣੀ ਰੂਹ।
ਇੱਕ ਦਵਾ ਲੱਗ ਦੋ ਦੋ। ਬਾਈ, ਕੀ ਹਾਲ ਹੈ?
ਭਾਈ, ਠੀਕ ਹੋ?
ਮੈਨੂੰ ਅੱਜ ਨਹੀਂ ਪਹਿਲੇ ਲੈਣ ਲੱਗੇ ਨਾ ਜੀ।
ਚੌਵੀ ਚੌਵੀ ਸਾਲ।
ਨਹੀਂ ਨਹੀਂ, ਮਾਂ ਦਾ ਰਿਵਾਲਵਰ। ਉਹਨਾਂ ਪੁੱਛਣ ਦੇ।
ਖਾਲੀ ਕੁਛ ਨਾ ਬਚਣਾ ਹੀ।
ਮੇਰੇ ਵਾਲੇ ਤਾਂ ਕੁਝ ਨਹੀਂ ਆਉਂਦਾ ਹੁੰਦਾ।
ਸੀ ਤੇ ਕੀ ਕੀ ਬਰਾਮਦਗੀ ਹੋਈ ਹੈ?
ਜੀ, ਇੱਕ ਅ, ਅਪ੍ਰੈਲ ਦੇ ਮਹੀਨੇ ਦੇ ਵਿੱਚ ਐਫ ਆਈ ਆਰ ਦਰਜ ਹੋਈ ਸੀ ਪੁਲਿਸ ਸਟੇਸ਼ਨ ਸਦਰ ਧੂਰੀ ਵਿੱਚ, ਜਿੱਥੇ ਦੋ ਦੋਸ਼ੀ ਅ, ਨਿਗਮ ਉਰਫ ਲੱਕੀ ਅਤੇ ਗੁਰਪ੍ਰੀਤ ਉਰਫ ਭੈਰੋਂ ਜਾ ਰਹੇ ਸੀਗੇ ਤੇ ਉਹਨਾਂ ਨੂੰ ਜਦੋਂ ਟੀਮਸ ਨੇ ਇੰਟਰਸੈਪਟ ਕੀਤਾ, ਉਹ ਮੌਕੇ ਤੋਂ ਫਰਾਰ ਹੋ ਗਏ ਸੀਗੇ। ਲੇਕਿਨ ਉਹਨਾਂ ਤੇ ਕੋਲੋਂ ਸਾਨੂੰ ਬਰਾਮਦਗੀ ਹੋਈ ਸੀਗੀ ਇੱਕ ਸੌ ਪੱਚੀ ਗ੍ਰਾਮ ਹੈਰੋਇਨ, ਇੱਕ ਪਿਸਤੌਲ ਬਾਰਾਂ ਬੋਰ, ਸੱਤ ਜ਼ਿੰਦਾ ਕਾਰਤੂਸ ਅਤੇ ਚਾਰ ਮੋਬਾਈਲ ਫੋਨ। ਜਿਹੜਾ ਮੁਕੱਦਮਾ ਦਰਜ ਹੋਇਆ, ਉਸ ਤੋਂ ਬਾਅਦ ਸਾਡੀ ਐਸਪੀਡੀ, ਡੀਐਸਪੀਡੀ, ਸਾਡੀ ਸੀਆਈਏ ਦੀ ਟੀਮਸ, ਲੋਕਲ ਪੁਲਿਸ ਦੀ ਟੀਮ, ਸਾਰਿਆਂ ਨੇ ਜੁਆਇੰਟਲੀ ਆਪਰੇਸ਼ਨ ਕੀਤਾ। ਇਹਨਾਂ ਨੇ ਫੋਲੋ ਅਪ ਕਰਕੇ ਇਸ ਇਨਵੈਸਟੀਗੇਸ਼ਨ ਵਿੱਚ ਇਹਨਾਂ ਨੂੰ ਪਤਾ ਚੱਲਿਆ ਕਿ ਜਿਹੜਾ ਨਿਗਮ ਨਿਗਮ ਉਰਫ ਲੱਕੀ ਹੈ, ਉਹ ਇੱਕ ਹੋਰ ਮੁਕੱਦਮੇ 'ਚ ਅਰੈਸਟ ਹੋ ਗਿਆ ਸੀਗਾ, ਉਹ ਜੇਲ੍ਹ ਵਿੱਚ ਮੌਜੂਦ ਸੀ। ਉਸ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ। ਜਦੋਂ ਉਸ ਤੋਂ ਪੁੱਛਗਿੱਛ ਕੀਤੀ ਤਾਂ ਇੱਕ ਜਸਪਾਲ ਉਰਫ ਬਿੱਲਾ ਹੈ, ਜੋ ਜੋ ਇਹਨਾਂ ਨੂੰ ਪਤਾ ਚੱਲਿਆ ਕਿ ਉਸ ਕੋਲ ਇਲੀਗਲ ਵੈਪਨਸ ਮੌਜੂਦ ਨੇ। ਜਦੋਂ ਇਹਨਾਂ ਨੇ ਉਸ ਨੂੰ ਐਪਰੀਹੈਂਡ ਕੀਤਾ ਤਾਂ ਉਸ ਦੇ ਕੋਲੋਂ ਦੋ ਪਿਸਤੌਲ ਇਹਨਾਂ ਨੂੰ ਬੱਤੀ ਬੋਰ ਦੇ ਮਿਲੇ। ਉਸ ਦੀ ਪੁੱਛਗਿੱਛ ਤੇ ਅੱਗੇ ਇੱਕ ਸਤਨਾਮ ਉਰਫ ਸੱਤਾ ਹੈਗਾ ਜੋ ਨੋਮੀਨੇਟ ਹੋਇਆ, ਜੋ ਪਹਿਲਾਂ ਤੋਂ ਹੀ ਜੋ ਭਿੱਖੀਵਿੰਡ ਦਾ ਰਹਿਣ ਵਾਲਾ ਹੈ, ਤਾਂ ਪਹਿਲਾਂ ਤੋਂ ਹੀ ਸੰਗਰੂਰ ਜੇਲ੍ਹ ਵਿੱਚ ਬੰਦ ਹੈ। ਜਦੋਂ ਉਸ ਨੂੰ ਲਿਆਂਦਾ ਗਿਆ ਤਾਂ ਉਸ ਦੀ ਨਿਸ਼ਾਨਦੇਹੀ ਤੇ ਸਾਨੂੰ ਜੇਲ੍ਹ ਵਿੱਚੋਂ ਅੱਠ ਮੋਬਾਈਲ ਫੋਨ ਬਰਾਮਦ ਹੋਏ, ਜਿਸ ਤੇ ਇੱਕ ਫਰੈਸ਼ ਐਫ ਆਈ ਆਰ ਦਰਜ ਹੋਈ ਪੁਲਿਸ ਸਟੇਸ਼ਨ ਸਿਟੀ ਵਨ ਦੇ ਵਿੱਚ। ਨਾਲੇ ਇਸ ਰਿਕਵਰੀ ਤੋਂ ਬਾਅਦ ਜਦੋਂ ਅਸੀਂ ਅੱਗੇ ਪੁੱਛਗਿੱਛ ਉਸ ਤੋਂ ਹੋਰ ਕੀਤੀ ਤਾਂ ਸਾਨੂੰ ਇੱਕ ਕਿਲੋ ਪੰਜ ਸੌ ਗ੍ਰਾਮ ਹੈਰੋਇਨ, ਇੱਕ ਪਿਸਤੌਲ ਬੱਤੀ ਬੋਰ, ਸਾਨੂੰ ਇੱਕ ਦੇਸੀ ਕੱਟਾ ਬਾਰਾਂ ਬੋਰ ਤੇ ਛੇ ਜਿੰਦਾ ਕਾਰਤੂਸ ਮਿਲੇ। ਕੁੱਲ ਜੋ ਬਰਾਮਦਗੀਆਂ ਇਸ ਮੁਕੱਦਮੇ 'ਚ ਹਾਲੇ ਤੱਕ ਹੋਈਆਂ, ਉਹ ਹੈ ਇੱਕ ਕਿਲੋ ਛੇ ਸੌ ਪੱਚੀ ਗ੍ਰਾਮ ਹੈਰੋਇਨ, ਬਾਰਾਂ ਮੋਬਾਈਲ ਫੋਨ, ਤੇਰਾਂ ਜ਼ਿੰਦਾ ਰੌਂਦ, ਤਿੰਨ ਪਿਸਤੌਲ ਬੱਤੀ ਬੋਰ ਅਤੇ ਦੋ ਦੇਸੀ ਕੱਟੇ ਬਾਰਾਂ ਬੋਰ। ਇਸ ਅ, ਸਾਰੇ ਦੇ ਸਾਰੇ ਜੋ ਤੁਹਾਨੂੰ ਮੈਂ ਹੁਣੇ ਸੀਕੁਐਂਸ ਆਫ ਇਵੈਂਟਸ ਦੱਸਿਆ, ਅਕਿਊਜ਼ ਦੇ ਬਾਰੇ ਦੱਸਿਆ, ਇਹਨਾਂ ਦੇ ਪਿੱਛੇ ਸਾਡੀ ਟੀਮਸ ਲਗਾਤਾਰ ਹਲੇ ਵੀ ਕੰਮ ਕਰ ਰਹੀਆਂ ਨੇ ਤੇ ਇਸ ਦੀ ਬੈਕਵਰਡ ਫਾਰਵਰਡ ਲਿੰਕੇਜਸ ਤੇ ਵੀ ਲਗਾਤਾਰ ਤਫਤੀਸ਼ ਜਾਰੀ ਹੈ।
ਪਹਿਲਾਂ ਕਿੰਨੇ ਕੁ ਪਰਚੇ ਮਾਮਲੇ ਦਰਜ ਨੇ ਜੀ ਇਹਨਾਂ ਦੇ ਉੱਤੇ, ਤੇ ਇਹਨਾਂ ਦੀ ਜਿਹੜੀ ਆਪਸੀ ਅ, ਕੋਈ ਗਰੁੱਪ ਬਣਾਇਆ ਹੋਇਆ ਸੀ ਜਾਂ ਜੇਲ੍ਹ ਦੇ ਵਿੱਚ ਵ- ਲਿਆ ਕੇ ਗਏ ਨੇ?
ਜਿਹੜੇ ਤਾਂ ਮੈਂ ਤੁਹਾਨੂੰ ਤਿੰਨ ਦੋਸ਼ੀ ਦੱਸੇ ਹੈਗੇ ਜੀ, ਨਿਗਮ, ਗੁਰਪ੍ਰੀਤ ਭੈਰੋਂ ਅਤੇ ਜਸਪਾਲ ਬਿੱਲਾ, ਇਹ ਤਿੰਨੋਂ ਸੰਗਰੂਰ ਦੇ ਰਹਿਣ ਵਾਲੇ ਨੇ ਤੇ ਇੱਕ ਦੂਸਰੇ ਨੂੰ ਪਹਿਲਾਂ ਜਾਣਦੇ ਸੀ, ਇਲੀਗਲ ਐਕਟੀਵਿਟੀਜ਼ ਵਿੱਚ ਵੀ ਇੰਗੇਜ ਸੀ। ਇਹਨਾਂ ਤੇ ਪਹਿਲਾਂ ਮਲਟੀਪਲ ਐਫ ਆਈ ਆਰਸ ਦਰਜ ਨੇ। ਜਿਹੜਾ ਸਤਨਾਮ ਉਰਫ ਸਰਤਾ ਹੈਗਾ, ਉਹ ਇਹਨਾਂ ਨੂੰ ਸੰਗਰੂਰ ਜੇਲ੍ਹ ਵਿੱਚ ਹੀ ਮਿਲਿਆ ਹੈਗਾ ਤੇ ਉਹ ਜਿਹੜਾ ਉਸ ਤੇ ਸਤਨਾਮ ਸੱਤੇ ਤੇ ਤਿੰਨ ਐਫ ਆਈ ਆਰ ਪਹਿਲਾਂ ਦਰਜ ਨੇ।
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਅੱਠ ਮੋਬਾਈਲ ਫੋਨ ਜੇਲ੍ਹ ਦੇ ਵਿੱਚ ਬਰਾਮਦ ਹੋਏ ਨੇ, ਕਦੋਂ ਤੋਂ ਇਹ ਜੇਲ੍ਹ ਦੇ ਵਿੱਚੋਂ ਰੈਕਟ ਚਲਾ ਰਹੇ ਸੀ ਤੇ ਕਦੋਂ ਤੋਂ ਜਿਹੜੇ ਮੋਬਾਈਲ ਨੇ ਉਹ ਜੇਲ੍ਹ ਦੇ ਅੰਦਰ ਗਏ? ਕਿਉਂਕਿ ਕੁਝ ਸਮਾਂ ਪਹਿਲਾਂ ਵੀ ਰੇਡ ਕੀਤੀ ਸੀ, ਉਦੋਂ ਵੀ ਮੋਬਾਈਲ ਬਰਾਮਦ ਹੋਏ ਸੀ, ਕਿ ਉਸ ਤੋਂ ਬਾਅਦ ਮੋਬਾਈਲ ਅੰਦਰ ਗਏ ਨੇ ਜਾਂ ਉਸ ਤੋਂ ਪਹਿਲਾਂ ਦੇ ਗਏ ਸੀ?
ਇਹ ਮੋਬਾਈਲ ਜੀ ਜੋ ਜਿੱਥੇ ਤੱਕ ਪਤਾ ਚੱਲਿਆ ਉਸ ਤੋਂ ਬਾਅਦ ਗਏ ਹੈ। ਇਹ ਕਿਸੇ ਇਕਵਿਪਮੈਂਟ ਦੇ ਰਾਹੀਂ ਇਹ ਅੰਦਰ ਲੈ ਕੇ ਗਏ ਸੀਗੇ, ਉਸ ਦੇ ਬਾਰੇ ਅਸੀਂ ਹੋਰ ਕਲੀਅਰ ਕਰ ਰਹੇ ਹਾਂ। ਸਾਨੂੰ ਹੋਰ ਵੀ ਲੋਕਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਇਸ ਦੇ ਵਿੱਚ ਡੂੰਘਾਈ ਨਾਲ ਤਫਤੀਸ਼ ਕਰਨੀ ਪਏਗੀ ਤਾਂ ਕਿ ਇਸ ਦਾ ਸਾਰਾ ਪਰਦਾਫਾਸ਼ ਹੋ ਸਕੇ। ਲੇਕਿਨ ਇਹ ਇੱਕ ਬਿਗ ਬਲੋ ਹੈ ਟੂ ਸਮਗਲਿੰਗ ਰੈਕੇਟ, ਜੇਲ੍ਹ ਦੇ ਅੰਦਰ ਤੇ ਬਾਹਰ ਦੋਨੋਂ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ ਅਠਾਨਵੇਂ ਇੱਕ ਦੋ ਚਾਰ ਇੱਕ ਛੇ ਛੇ ਉਣਹੱਤਰ।